ਸੋ ਇਹ ਇੰਨਾ ਪਿਆਰ ਦਿੱਤਾ ਕਿ ਮੈਂ ਦੱਸ ਨਹੀਂ ਸਕਦਾ ਜੇ ਤੁਸੀਂ ਲੈ ਲਓ ਕਿਸੇ ਸਵਾ ਪਾਸ਼ੈਂਟ ਦਾ ਕੋਈ ਰਿਪੋਰਟ ਲਈ ਸੀ ਉਹ ਦੱਸੀ ਸ਼ਬੀ ਪਹਰਤੀ% ਕੋਡ ਜਿਹੜੀ ਉਹ ਲਈ ਹੈ ਉਹ ਕੋਡ ਤਾਂ ਕਰੇ ਉਹ ਕਿ ਸਗਰਨਾ ਕਰਨ ਆਇਆ ਕੁਮਾਰਾ ਜੀ ਦਾ ਸੱਚੇ ਪਾਛਾ ਕੋਸ਼ੀਦਵਾਲ ਲੈਣ ਆਇਆ ਉਹ ਇਹ ਇੱਕ ਤੋਲਾ ਵਾਦਾ ਜਿਹੜਾ ਮਸਾਦੇ ਲੋਕਾਂ ਨਾਲ ਕੀਤਾ ਕਮਲਸਰ ਦੇ ਜਿਹੜੇ ਮੁੱਦੇ ਆ ਸ਼ਾਇਦ ਦੇ ਬੜੇ ਵੱਡੇ ਮੁੱਦੇ ਉਹ ਮੁੱਦੇ ਜਿਹੜੇ ਹੋਣਾ ਸੀ ਹੱਲ ਕਰਾਂਗੇ ਅਸੀਂ ਉਹਨਾਂ ਚੋਲੀ ਜਿਹੜੇ ਵੋਟਾਂ ਲੈ ਕੇ ਮੁੜ ਕੇ ਵਾਪਸ ਚੱਲ ਜਾਂਦੇ ਮੈਂ ਮੈਂ ਮਤਲਬ ਜੇਤਲੀ ਬਣਨਾ ਚਾਹੁੰਦਾ ਨਾਲ ਬੁਦੀ ਬਣਨਾ ਚਾਹੁੰਦਾ ਜੇ ਵੋਟਾਂ ਲਿਆ ਤੇ ਝਾੜ ਤੇ ਚੜ ਕੇ ਗਾਂਜੋ ਅੱਬ ਕਹਿੰਦਾ ਅੰਮਰਸਰ ਦੇ ਵਿੱਚ ਹੀ ਕਿਉਂਕਿ ਆਪਣਾ ਘਰ ਵੀ ਇੱਥੇ ਹੀ ਇਹ ਨਾਲ ਪਿੰਡ ਹੈ ਇੱਕ ਵਧੀਆ ਦਫ਼ਤਰ ਬਣਾ ਕੇ ਸੰਬਸਦ ਦੇ ਲੋਕਾਂ ਦੇ ਜਿਹੜੇ ਮਸਲੇ ਉਹਨੂੰ ਮਤਲਬ ਫੈਲਦੇ ਦਾਅ ਦੇ ਉੱਤੇ ਹੱਲ ਕਰਾਂਗੇ ਕਿ ਬਹੁਤ ਸੀਧੇ ਬੋਲ ਰਹੇ ਨੇ ਜਿਦਾ ਅੱਸੀ ਵਦਦਾ ਮਸਲਾ ਬੜਾ ਇੱਕ ਗੰਭੀਰ ਮਸਲਾ ਹੈ ਉਹ ਪਾਣੀ ਜਿਹੜਾ ਸ਼ਹਿਰ ਦੇ ਲੋਕਾਂ ਨੂੰ ਚੰਗਾ ਪੀਣ ਉਹ ਇੱਕ ਮਸਲਾ ਉਹ ਸਾਡੇ ਮਸਲੇ ਜਿਹੜੇ ਹੰਤਾ ਬੜਾ ਸਾਬ ਤੇਰਾ ਜਿਹੋ ਨਾਰਾ ਸੀਗਾ ਇਸ ਵਾਰ ਤੇਰਾ ਜਿਹੜਾ ਨਾਰਾ ਕਿਹੜੇ ਕਰਨਾ ਕਰਕੇ ਤੂੰ ਜੀਉਂ ਪਾਇਆ ਜੋ ਦਿੱਤਾ ਹੈ ਤੇਰਾ ਜਿਹੋ ਦਾ ਨਾ ਦਾ ਇਸ ਕਰਕੇ ਦਿੱਤਾ ਸੀਗਾ ਕਿ ਮੋਦੀ ਨੂੰ ਮਤਲਬ ਅਸੀਂ ਸਾਡਾ ਮੇਨ ਟੌਪ ਜਿਹੜਾ ਸੀਗਾ ਕਿ ਮੋਦੀ ਇਦਾਂ ਗਏ ਇਸ ਜਿਹੜਾ ਉਹ ਤੁਸੀਂ ਕਾਮ ਜਾ ਬਹੀ ਕੋਈ ਕਾਗਨਸ ਨਹੀਂ ਜੇ ਨਿੱਤੀ ਆ ਉਹ ਸਾਡੀ ਨੈਸ਼ਨਲ ਲੈਵਲ ਤੇ ਨਾਲ ਪਾਟ ਹੁੰਦਾ ਕੋਈ ਇਦਾਂ ਦੀ ਕੋਈ ਗੱਲ ਨਹੀਂ ਅਸੀਂ ਵਧੀਆ ਜਣਾ ਜਦੋਂ ਜੇ ਸਰਕਾਰ ਬਣੂਗੀ ਤੇ ਆਮ ਆਦਮੀ ਪਾਰਟੀ ਦਾ ਬੜਾ ਵੱਡਾ ਹਿੱਸਾ ਹੋਊਗਾ ਪਰ ਕਿਵੇਂ ਵੇਖਦੇ ਹੋ ਆਉਂਦੇ ਸਰ ਦੇ ਵਿੱਚ ਵੀ ਗੁਰਜੀਤ ਸਿੰਘ ਓਇਲਾ ਸਨ ਕੁਲਦੀਪ ਸਿੰਘ ਧਾਲੀਵਾਲ ਤੁਸੀਂ ਆਪ ਸੀਗੇ ਨਾਲ ਨੀਲ ਜੋਸ਼ੀ ਸੀਗੇ ਤੁਸੀਂ ਕਿੱਦਾਂ ਵੇਖਦੇ ਕੁਝ ਜਿਹਦਾ ਵੇਖਦੇ ਹੋ ਕਿ ਨਾ ਹੀ ਛਦਾ ਬੰਡੇ ਨਾ ਅਸੀਂ ਪੈਸੇ ਬੰਡੇ ਨਾ ਅਸੀਂ ਸੂਕ ਬੰਡੇ ਨਾ ਅਸੀਂ ਕੱਪੜੇ ਬੰਡੇ ਅਸੀਂ ਆਪਣੇ ਪ੍ਰੋਗਰਾਮ ਦੇ ਉੱਤੇ ਜੋ ਅਸੀਂ ਕੰਮ ਕੀਤਾ ਆਪਣੇ ਕੋਡ ਕਾਰਡ ਦੇ ਆਧਾਰ ਦੇ ਉੱਤੇ ਵੋਟ ਲਈ ਹੈ ਉਹਦਾ 214000 ਤੋਂ ਵੱਧ ਵੋਟ ਪਈ ਹੈ ਜੀ 5 ਸਾਲ ਚ ਜਦੋਂ ਪਿਛਲੇ ਵਾਰ ਮਤਲਬ ਆਪਣ ਨੂੰ ساری 21000 ਵੋਟ ਪਈ 2 214000 ਹਾਂ ਕੁਝ ਛੋਟੀ ਗੱਲ ਨਹੀਂ ਮੈਂ ਸਬਦਾ ਕਿ ਸਾਡੀ ਬਹੁਤ ਵੱਡੀ ਪ੍ਰਾਪਤੀ ਉਹਦੇ ਪ੍ਰਾਪਤੀ ਗੁਰੂ ਅਮਰਦਾਸ ਕਰਕੇ ਹੋਈ ਹੈ। ਉਹਨਾਂ ਜਿੰਨਾਂ ਲੋਕਾਂ ਨੇ ਵੋਟਾਂ ਦਿੱਤੀਆਂ ਉਹ ਵੀ ਜਿੰਨਾਂ ਨੇ ਨਹੀਂ ਦਿੱਤੀਆਂ ਉਹ ਵੀ। ਅਮਰਸਰ ਵੱਲ ਕਦੀ ਪਿੱਠ ਵੀ ਕਰਾਂਗੇ ਅਮਰਸਰ ਦੇ ਜਿੰਨੇ ਮਸਲੇ ਆ ਉਹਨਾਂ ਨੂੰ ਹੱਲ ਕਰਨ ਵਾਸਤੇ ਅੱਜ ਗੁਰੂ ਅਮਰਦਾਸ ਜੀ ਦਾ ਅਸ਼ੀਰਵਾਦ ਲੈਣ ਆਇਆ ਜੇ ਤੂੰ ਬਲ ਬਖਸ਼ ਕੇ ਅੱਪਾ ਅਮਾਸਰ ਦੇ ਮਸਲੇ ਜਿਹੜੇ ਸ਼ਹਿਰ ਦੇ ਮਸਲੇ ਕੋਈ ਸਾਹਿਬ ਦੀ ਗੱਲ ਹੈ ਮੁੰਡੇ ਜਿਹੜੇ ਕੈਡੀਡੇਟ ਸਾਡੇ ਦੋਹਾਂ ਪਾਰ ਸੀ ਉਹਨਾਂ ਨਾਲ ਮਿਲ ਕੇ ਕੰਮ ਕਰਾਂਗੇ ਕੋਈ ਵੱਧ ਗੱਲ ਨਹੀਂ ਪ੍ਰੋਗਰਾਮ ਵੀ ਕਿਹਾ ਚੰਗਾ ਸਭ ਤੋਂ ਸਾਧਾ ਨਾ ਸੰਜਾ ਸ਼ਹਿਰ ਨੂੰ ਕੋਈ ਵੱਖਾ ਕਾ ਥੋੜਾ ਸੌਦਾ ਜੇ ਹੈ ਤਾਂ ਨਾ ਚਾਹੀਦਾ ਉਹਨਾਂ ਸਾਨੂੰ ਵੀ ਦਈ ਵੀ ਦਿੰਨੇ ਆ ਉਹ ਨਾਲ ਉਹਨਾਂ ਨੂੰ ਵੀ ਕਹਾਂਗੇ ਕਿ ਬੜੇ ਪੁਰਾਣੇ ਮਸਲੇ ਆ ਜਿਹੜੇ ਦੀ ਆਤ ਜਿਹੜੇ ਪਹਿਲੇ ਦਾਦਾ 15-15 ਸਾਲ ਤੋਂ ਪਹਿਲੀ ਸਰਕਾਰ ਉਹ ਹੱਲ ਕਰਨੇ ਚਾਹੀਦੇ ਲੋਕਾਂ ਨੇ ਵੋਟਾਂ ਦਿੱਤੀਆਂ ਪਾ ਇੱਥੇ ਜਿੱਤੇ ਵੀ ਨਹੀਂ ਪਾ ਲੋਕਾਂ ਦੇ ਉਹਨਾਂ ਨੇ ਮੈਂ ਤੇ ਲੜਾਈ ਲੜੂਗਾ ਅਸੀਂ ਉਹਨਾਂ ਨੇ ਇਹ ਵੀ ਕਿਹਾ ਇਸ ਵਾਰ ਜਿਹੜੇ ਸਰਪੰਚੀ ਦੀਆਂ ਚੋਣਾਂ ਜਾਂ ਕਾਰਪੋਰੇਸ਼ਨ ਚੋਣਾਂ ਜਿਹੜੀਆਂ ਹੈਗੀਆਂ ਉਸ ਵੇਲੇ ਵੀ ਆਪਾਂ ਜ਼ਰੂਰ ਸਰਕਾਰ ਤੱਕ ਬਾਚ ਚੱਕਾਂਗੇ ਕਿ ਉਹ ਕਰਾਈਆਂ ਜਾਣ ਕਿਉਂਕਿ ਗੰਦੇ ਪਾਣੀ ਦਾ ਮਸਲਾ ਬਹੁਤ ਵੱਡੇ ਪੱਧਰ ਤੇ ਵੱਧ ਗਿਆ ਨਹੀਂ ਤੇ ਉਹ ਤਾਂ ਹੋਣਗੇ ਉਹ ਤਾਂ ਲਾਜ਼ਮੀ ਲੋਕ ਸਭਾ ਦੇ ਇਲੈਕਸ ਤੋਂ ਬਹੁਤ ਹੋੜੀਆਂ ਸੀਗੇ ਉਹ ਤਾਂ ਹੁਣ ਹੋਣਗੇ ਸਿਮ ਸਭ ਕਰਾਂਗੇ ਉਹ ਤਾਂ ਕੋਈ ਵੱਡੀ ਗੱਲ ਨਹੀਂ ਕਿਉਂਕਿ ਬਸ ਜਿਹੜਾ ਗੰਦੇ ਨਾਲੇ ਗੰਦੇ ਪਾਣੀ ਦਾ ਮਸਲਾ ਇਹ ਸੈਂਟਰ ਗਵਰਨਮੈਂਟ ਦਾ ਵੀ ਸਵਚ ਪਾਤ ਸਕੀਮ ਜਿਹਦੀ ਤੇ ਪੰਜਾਬ ਸਰਕਾਰ ਦਾ ਦੋਵਾਂ ਨੇ ਮਿਲ ਕੇ ਕਹਿੰਦਾ ਕਿ ਨਾਰਾ ਫੇਲ ਹੋ ਗਿਆ ਜੀ 13 0 ਵਾਲਾ ਕਿਉਂ ਫੇਲ ਹੋ ਮੋਦੀ ਫੇਲ ਹੋ ਗਿਆ ਕਿ ਮੋਦੀ ਫੇਲ ਹੋ ਗਿਆ ਇਹ ਦੱਸੋ ਪਹਿਲਾਂ ਮੋਦੀ ਅੱਜ ਚਾਹ ਪਾ ਕੇ ਦੇਖਦੇ ਹਾਂ ਕਿ ਅਖੀਰਾਂ ਦੀ ਬਹੁਤ ਬਹੁਤ ਲੱਗਦਾ ਕਿ ਦੇਸ਼ ਦੇ ਲੋਕ ਸੁਖ ਦਾ ਸਾਹ ਲੈਣਗੇ ਜੇਰੀ ਹਾਲਤ ਮੋਦੀ ਦੀ ਆ ਜੀ ਹਾਂ ਆ ਸਰ ਮੱਥਾ ਟੇਕਦਾ ਨਾ ਅਸ਼ੀਰਵਾਦ ਲੈਣਾ ਹੈ ਅਸੀਂ ਬਲਤ ਜਿਹੜੀ ਇਲੈਕਸ਼ਨ ਹੋ ਕੇ ਟੀਆ ਔਰ ਪਰਮਾਤਮਾ ਨੇ ਬਹੁਤ ਕਿਰਪਾ ਕੀਤੀ ਬਹੁਤ ਅਮਸਰੀਆਂ ਨੇ ਪਿਆਰ ਦਿੱਤਾ ਗੱਲ ਇਕਲੀ ਜਿੱਥੇ ਆ ਦੀ ਨਹੀਂ ਗੱਲ ਪਿਆਰ ਦੀ ਹੈ ਅਮਸਰ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ ਕਿ ਮੈਂ ਦੱਸ ਨਹੀਂ ਸਕਦਾ ਜਦੋਂ ਅਸੀਂ 19 ਦੀ ਇਲੈਕਸ਼ਨ ਲੜੀ ਉਦੋਂ ਅਸੀਂ ਸਿਰਫ ਸਵਾ 5% ਬਨ ਜਿਹੜੀ ਵੋਟ ਲਈ ਸੀ ਉਹ ਅਸੀਂ 26.3% ਬੋਲ ਦੇਣੀ ਹੋਣੀ ਹੈ ਸੋ 5 ਸਾਲ ਦੇ ਵਿੱਚ ਅਸੀਂ ਪਾਰਟੀ ਦਾ ਗਰਾਫ ਜਿਹੜਾ ਉਹ ਬਹੁਤ ਉੱਪਰ ਖੜਿਆ ਸੋ ਉਹਦੇ ਕਰਕੇ ਸ਼ਗਵਾਨਾ ਕਰਨ ਆਇਆ ਗੁਰਮਾਰਾ ਅੱਜ ਦਾ ਸੱਚੇ ਪਾਤਸ਼ਾਹ ਕੋ ਸ਼ਹੀਦਾਂ ਲੈਣ ਆਏ ਆ ਉਹਦਾ ਇਹ ਇੱਕ ਬੰਦਾ ਵਾਦਾ ਜਿਹੜਾ ਮਸਾ ਤੇ ਲੁਕਾ ਨਾ ਕੀਤਾ ਕਿ ਅਮਨ ਸਾਹਿਬ ਦੇ ਜਿਹੜੇ ਮੁੱਦੇ ਆ ਸ਼ਹਿਰ ਦੇ ਬੜੇ-ਬੜੇ ਮੁੱਦੇ ਉਹ ਮੁੱਦੇ ਜਿਹੜੇ ਹੁਣ ਅਸੀਂ ਹੱਲ ਕਰਾਂਗੇ ਅਸੀਂ ਉਹਨਾਂ ਚੋਂ ਜਿਹੜੇ ਵੋਟਾਂ ਲੈ ਕੇ ਮੁੜ ਕੇ ਵਾਪਸ ਚੱਲ ਜਾਈਏ ਆ ਮੈਂ ਮਿਲ ਜੇਤਲੀ ਬਣਨਾ ਚਾਹੁੰਦਾ ਨਾ ਮੈਂ ਪੂਰੀ ਬਣਨਾ ਚਾਹੁੰਦਾ ਕਿ ਵੋਟਾਂ ਨਹੀਂ ਆ ਤੇ ਝਾੜ ਤੇ ਚੜ ਕੇ ਗਾਂ ਜਾਓ ਆਪਾਂ ਬਕਾਦਾ ਅੰਮ੍ਰਿਤਸਰ ਦੇ ਵਿੱਚ ਹੀ ਕਿਉਂਕਿ ਆਪਣਾ ਘਰ ਵੀ ਇੱਥੇ ਹੀ ਆ ਨਾਲ ਪਿੰਡ ਹੈ ਇੱਕ ਵਧੀਆ ਦਫ਼ਤਰ ਬਣਾ ਕੇ ਅੰਮ੍ਰਿਤਸਰ ਦੇ ਲੋਕਾਂ ਦੇ ਜਿਹੜੇ ਮਸਲੇ ਉਹਨੂੰ ਮੈਂ ਫੈਲ ਦੇ ਦਾ ਉੱਤੇ ਹੱਲ ਕਰਾਂਗੇ ਕਿ ਬਹੁਤ ਸੀਰियस ਸਮਝਦੇ ਜਿੱਦਾਂ 80 ਦਾ ਜਿੱਦਾਂ ਮਸਲਾ ਬੜਾ ਇੱਕ ਗੰਭੀਰ ਮਸਲਾ ਉਹ ਪਾਣੀ ਜਿਹੜਾ ਸ਼ਹਿਰ ਦੇ ਲੋਕਾਂ ਨੂੰ ਚੰਗਾ ਪੀ ਕੁਝ ਮਸਲਾ ਉਹ ਸਾਡੇ ਮਸਲੇ ਜਿਹੜੇ ਮੰਨਤਾ ਬਣ ਗਿਆ ਸਾਡਾ ਤੇਰਾ ਜਿਹਨਾਂ ਦਾ ਨਾਰਾ ਸੀਗਾ ਇਸ ਪਰ ਤੇਰਾ ਵੀਰੋ ਦਾ ਨਾਰਾ ਜਿਹੜੇ ਕਾਰਨਾ ਕਰਕੇ ਜਿਹੜਾ ਰੁਕਾਇਆ ਜੋ ਦਿੱਤਾ ਹੈ ਤੇਰਾ ਜਿਹਦਾ ਨਾਵਾ ਇਸ ਕਰਕੇ ਦਿੱਤਾ ਸੀਗਾ ਕਿ ਮੋਦੀ ਤੋਂ ਮਤਲਬ ਸੀ ਸਾਡਾ ਮੇਨ ਟੌਪ ਜਿਹੜਾ ਸੀਗਾ ਕਿ ਮੋਦੀ ਦੇ ਅੰਗੇਸ਼ਟ ਹੈ ਮੋਦੀ ਜਦੋਂ ਅਸੀਂ ਕਾਮਯਾਬ ਹੋਏ ਕੋਈ ਵੀ ਕਾਂਗਰਸ ਨੇ ਜੇ ਜਿੱਤੀ ਆ ਤੇ ਉਹ ਸਾਡੇ ਨੈਸ਼ਨਲ ਲੈਵਲ ਤੇ ਨਾਲ ਪਾਰਟਰ ਹੁੰਦਾ ਕੋਈ ਇਦਾਂ ਦੀ ਕੋ ਗੱਲ ਨਹੀਂ ਅਸੀਂ ਵਧੀਆ ਜਿਹੜਾ ਜਦੋਂ ਤੇ ਸਤਕਾਰ ਬਣੂਗੀ ਆਮ ਆਦਮੀ ਪਾਰਟੀ ਦਾ ਵੱਡਾ ਹਿੱਸਾ ਉਹ ਘੋਂਦਾ ਪਰ ਕਿਵੇਂ ਦੇਖਦੇ ਹੋ ਹੰਦੇ ਸਰ ਦੇ ਵਿੱਚ ਵੀ ਗੁਰਜੀਤ ਸਿੰਘ ਔਇਲਾ ਸਨ ਕੁਲਦੀਪ ਸਿੰਘ ਢਾਲੀਗਲ ਤੁਸੀਂ ਆਪ ਸੀਗੇ ਨਾਲ ਨੀਲ ਜੋਸ਼ੀ ਸੀਗੇ ਤੁਸੀਂ ਕਿੱਦਾਂ ਦੇਖਦੇ ਹੋ ਤੁਸੀਂ ਕਿੱਦਾਂ ਦੇਖਦੇ ਹੋ ਕਿ ਨਾ ਹੀ ਛਰਾ ਬੰਡੇ ਨਾ ਅਸੀਂ ਪੈਸੇ ਬੰਡੇ ਨਾ ਅਸੀਂ ਸੂਟ ਬੰਡੇ ਨਾ ਅਸੀਂ ਕਪੜੇ ਬੰਡੇ ਅਸੀਂ ਆਪਣੇ ਪ੍ਰੋਗਰਾਮ ਦੇ ਉੱਤੇ ਜੋ ਅਸੀਂ ਕੰਮ ਕੀਤਾ ਆਪਣੇ ਕੋਡ ਕਾਰਡ ਦੇ ਅਦਾਦ ਦੇ ਸਾਲ ਤੇ ਜਦੋਂ ਪਿਛਲੇ ਵਾਰ ਮਤਲਬ ਆਪਾਂ ਨੂੰ ਸਾਡੀ ਕੀ ਗੱਲ ਬਈ